ਮੇਰੀਆਂ 3-4 ਫਿਲਮਾਂ ਲਗਾਤਾਰ ਸੁਪਰ ਬਲਾਉ ਮੈਂ ਜਾਉਂਦਾ ਤੇ ਬੜਾ ਮੈਨੂੰ ਇਦਾਂ ਲੱਗਿਆ ਕਿ ਯਾਰ ਮੈਂ ਕੁਝ ਗਲਤ ਕਰ ਰਿਹਾ ਮੈਂ ਦੋ ਕੁ ਮਹੀਨੇ ਕੁਝ ਕੀਤਾ ਨਹੀਂ ਨੋਟਾ ਹੀ ਨਹੀਂ ਤੇ ਮੈਂ ਘਰੇ ਸੀ ਜਾਂਦੇ ਮੈਂ ਬੈਠ ਬੈਠ ਕੇ ਮੈਂ ਆਈਡੀਆ ਜੀ ਸੋਚਣਾ ਲੱਗ ਗਿਆ ਮੈਂ ਦੋ ਤਿੰਨ ਰਾਈਟਰਾਂ ਨੂੰ ਆਈਡੀਆ ਦਿੱਤਾ ਤੇ ਕੋਈ ਮੰਨ ਨਹੀਂ ਰਹੇ ਜਾਂਦੇ ਕੁਕੀ ਪਾਜੀ ਨੂੰ ਬੁਲਾਇਆ ਇਹਨਾਂ ਨੂੰ ਸੁਣਾਈ ਪਹਿਲਾਂ ਤਾਂ ਪਹਿਲਾਂ ਮੈਂ ਇਹਨਾਂ ਨੂੰ ਦੱਸ ਬੈਠਿਆ ਵੀ ਇੱਕ ਫਿਲਮ ਕਰਨੀ ਹੈ ਜੀ ਇਦਾਂ ਦੀ ਆ ਪਹਿਲਾਂ ਤਾਂ ਉਹ ਦੱਸਤਾ ਇਹਨਾਂ ਨੇ ਇਹਨਾਂ ਦੇ ਹੱਥੋਂ ਪਕੌੜਾ ਡਿੱਗ ਪਿਆ ਇੰਝ ਕਿਹਾ ਸੀ ਇਹਨਾਂ ਨੇ ਜਦੋਂ ਮੈਂ ਦੱਸਿਆ ਵੀ ਮੈਂ ਡਾਇਰੈਕਟ ਕਰਨੀ ਆ ਤਾਂ ਜਮਾ ਹੀ ਡੈਡ ਹੋ ਗਿਆ ਉਹ ਅਰਦਾਸ ਤੋਂ ਬਾਅਦ ਹੰਬਲ ਮੂਸ਼ਨ ਫਿਲਮ ਕਿਹੜੀ ਦੂਜੀ ਫਿਲਮ ਸੀਗੀ ਮੈਂ ਜੇ ਫਿਰ ਤੋਂ ਠੀਕ ਹੈ ਜੀ ਉਸ ਤੋਂ ਬਾਅਦ ਅਸੀਂ ਕੁਝ ਵੀ ਬਣਾਇਆ ਇੱਕ ਵਿੱਚ ਖਰਾਬ ਵੀ ਬਣਾਈ ਮਰ ਗਏ ਉਹ ਲੋਕੋ ਉਹ ਵੀ ਚੱਲ ਗਈ ਠੀਕ ਹੈ ਸਾਡਾ ਕੁਝ ਨਹੀਂ ਆਣਾ ਹੁਣ ਤਾਂ ਚਲੋ ਜਿਵੇਂ ਘੁਗੀ ਭਾਜੀ ਨੇ ਕਿਹਾ ਕਿ ਸਾਡੀ ਜ਼ਿੰਮੇਵਾਰੀ ਆ ਅਸੀਂ ਇਹ ਚੀਜ਼ ਚਾਹੁੰਦੇ ਆ ਕਿ ਯਾਰ ਇਹ ਕਰਨੀ ਚਾਹੀਦੀ ਆ ਅਸੀਂ ਪਿਛਲੀਆਂ ਦੋ ਫਿਲਮਾਂ 'ਚ ਦੇਖਿਆ ਕਿ ਲੋਕਾਂ ਨੂੰ ਲੋਕਾਂ 'ਚ ਕੀ ਚੇਂਜ ਆਈ ਆ ਜਾਂ ਲੋਕ ਕੀ ਸੋਚਦੇ ਨੇ ਇਸ ਫਿਲਮ ਦੇ ਬਾਰੇ ਜਦੋਂ ਪਹਿਲੀ ਫਿਲਮ ਬਣਾਈ ਸੀ ਤਾਂ ਮੈਂ ਦੱਸਾਂ ਕਿ ਉਸ ਤੋਂ ਉਸ ਤੋਂ ਹੀ ਅਸੀਂ ਪ੍ਰੋਡਕਸ਼ਨ ਹਾਊਸ ਸ਼ੁਰੂ ਕੀਤਾ ਸੀ ਹੰਬਲ ਸੋ ਉਸ ਤੋਂ ਪਹਿਲਾਂ ਜਿਹੜੀਆਂ ਫਿਲਮਾਂ ਅਸੀਂ ਪ੍ਰੋਡਿਊਸ ਕੀਤੀਆਂ ਉਹ ਗੁਰਫਤ ਫਿਲਮ ਜਾਂ ਸੀਪੀ ਗਰਵਾਲ ਪ੍ਰੋਡਕਸ਼ਨ ਸਾਡੇ ਜਿਹੜੇ ਬੈਂਡਰ ਸੀ ਉਹਨਾਂ ਅੰਡਰ ਉਹ ਫਿਲਮਾਂ ਬਣੀਆਂ ਨੇ ਤੇ ਮੇਰੀਆਂ ਤਿੰਨ ਚਾਰ ਫਿਲਮਾਂ ਲਗਾਤਾਰ ਸੁਪਰ ਫਲਾਪ ਹੋ ਜਾਂ ਉਦੋਂ ਤੇ ਬੜਾ ਮੈਨੂੰ ਇਦਾਂ ਲੱਗਿਆ ਕਿ ਯਾਰ ਮੈਂ ਕੁਝ ਗਲਤ ਕਰ ਰਿਹਾ ਕਿ ਯਾਰ ਸਹੀ ਨਹੀਂ ਚੱਲ ਰਿਹਾ ਕੁਝ ਹਨਾ ਤੇ ਜਿਹਦੇ ਚੋਂ ਮੈਂ ਮਤਲਬ ਮੇਰੀਆਂ ਵੀ ਮੈਂ ਤੇ ਸਮੀਬ ਭਾਈ ਕਿਉਂਕਿ ਸਾਡੇ ਸਭ ਤੋਂ ਸਮੀਬ ਭਾਈ ਸਾਡੇ ক্লোਜ਼ ਨੇ ਜਦਾਂ ਕਹ ਲਿਆ ਐਜ਼ ਅ ਫਰੈਂਡ ਵੀ ਮੈਂ ਸਮੀਬ ਭਾਈ ਨੂੰ ਵੀ ਕਿਹਾ ਮੈਂ ਕਿਹਾ ਭਾਜੀ ਯਾਰ ਕੀ ਹੋ ਰਿਹਾ ਵੀ ਸਮਝ ਨਹੀਂ ਲੱਗ ਰਹੀ ਵੀ ਕਈ ਤਾਂ ਫਿਲਮਾਂ ਵੀ ਵਿੱਚ ਠੀਕ ਸੀ ਸਿਸਟਮ ਜੈ ਨਹੀਂ ਸੈਟ ਆ ਰਿਹਾ ਤੇ ਫਿਰ ਇੱਕ ਨਾ ਸੁਮੀਤ ਭਾਈ ਫਿਲਮ ਲੈ ਕੇ ਆਏ ਮੇਰੇ ਕੋ ਕਹਿੰਦੇ ਆਪਾਂ ਆ ਫਿਲਮ ਕਰਦੇ ਆ ਭਾਜੀ ਮੈਂ ਕਿਹਾ ਭਾਜੀ ਯਾਰ ਮੈਂ ਕਰਨੀ ਨਹੀਂ ਹੁਣ ਆਪਾਂ ਬ੍ਰੇਕ ਲਈਏ ਆਪਾਂ ਠਹਿਰ ਕੇ ਘਰਾਂਗੇ ਭਾਜੀ ਕਹਿੰਦੇ ਠੀਕ ਆ ਤੇ ਮੈਂ 2 ਕੁ ਮਹੀਨੇ ਕੁਛ ਕੀਤਾ ਨਹੀਂ 2 ਢਾਈ ਮਹੀਨੇ ਤੇ ਮੈਂ ਘਰੇ ਸੀਗਾ ਤੇ ਮੈਂ ਬੈਠੇ-ਵੱਟੇ ਨੇ ਮੈਂ ਆਈਡੀਆ ਜੇ ਸੋਚਣ ਲੱਗ ਗਿਆ ਮੈਂ 2-3 ਰਾਈਟਰਾਂ ਨੂੰ ਆਈਡੀਆ ਦਿੱਤਾ ਤੇ ਕੋਈ ਮੰਨੇ ਹੀ ਨਾ ਲਿਖਾਂ ਦੀ ਤੇ ਮੈਂ ਲਿਖ ਲਿਆ ਆਪੀ ਫਿਲਮ ਤੇ ਲਿਖ ਕੇ ਮੈਂ ਸਭ ਤੋਂ ਪਹਿਲਾਂ ਆਪਣੀ ਵਾਈਫ ਨੂੰ ਸੁਣਾਈ ਉਹ ਕਹਿੰਦੀ ਕਿ ਮੈਨੂੰ ਤਾਂ ਬਹੁਤ ਵਧੀਆ ਲੱਗੀ ਆ ਵੀ ਤੁਸੀਂ ਆ ਫਿਲਮ ਲੈ ਲਓ ਮੈਂ ਉਹਨੂੰ ਦੱਸਿਆ ਹੀ ਨਹੀਂ ਵੀ ਮੈਂ ਲਿਖੀ ਆ ਮੈਂ ਜਦੋਂ ਨਹੀਂ ਕਿਹਾ ਵੀ ਆ ਲੈ ਲਓ ਮੈਂ ਕਿਹਾ ਵੀ ਕੰਮ ਠੀਕ ਲੱਗਦਾ ਹੈ ਨਾ ਮੈਂ ਫਿਰ ਉਹਨੂੰ ਬਾਅਦ ਚ ਦੱਸਿਆ ਮੈਂ ਕਿਹਾ ਵੀ ਮੈਂ ਹੀ ਲਿਖੀ ਆ ਤਾਂ ਤੇ ਕਹਿੰਦੀ ਅੱਛਾ ਕਹਿੰਦੀ ਬਹੁਤ ਵਧੀਆ ਫਿਲਮ ਆ ਫਿਰ ਮੈਂ ਉਸ ਤੋਂ ਬਾਅਦ ਕੋ ਗਿਪਾ ਜੀ ਨੂੰ ਬੁਲਾਇਆ ਇਹਨਾਂ ਨੂੰ ਸੁਣਾਈ ਪਹਿਲਾਂ ਤਾਂ ਪਹਿਲਾਂ ਮੈਂ ਇਹਨਾਂ ਨੂੰ ਦੱਸ ਬੈਠਿਆ ਵੀ ਇੱਕ ਫਿਲਮ ਕਰਨੀ ਹੈ ਜੀ ਇਦਾਂ ਦੀ ਆ ਪਹਿਲਾਂ ਤਾਂ ਉਹ ਦੱਸਤਾ ਇਹਨਾਂ ਨੇ ਇਹਨਾਂ ਦੇ ਹੱਥੋਂ ਪਕੌੜਾ ਡੇਗ ਪਿਆ ਦਾ ਐਂ ਚੱਕਿਆ ਹੋਇਆ ਸੀ ਇਹਨਾਂ ਨੇ ਜਦੋਂ ਮੈਂ ਦੱਸਿਆ ਵੀ ਮੈਂ ਡਾਇਰੈਕਟ ਕਰਨੀ ਆ ਤਾਂ ਜਮੈਂ ਡੈੱਡ ਹੋ ਗਿਆ ਕੰਮ ਫਿਰ ਮੈਂ ਜਦੋਂ ਕਹਾਣੀ ਸੁਣਾਈ ਉਦੋਂ ਭਾਜੀ ਥੋੜੇ ਜਿ ਠੀਕ ਹੋਏ ਇਹਨਾਂ ਨੂੰ ਲੱਗਿਆ ਵੀ ਯਾਰ ਫਿਲਮ ਲੱਗਦੀ ਤਾਂ ਠੀਕ ਆ ਵੀ ਸੁਣਾਉਂਦਾ ਵੀ ਠੀਕ ਆ ਚਲੋ ਟੱਚਵੁੱਡ ਕਰਦੇ ਕਰਦੇ ਚੀਜ਼ਾਂ ਸੈੱਟ ਹੋਈਆਂ ਭਾਜੀ ਫਿਲਮ ਬਣ ਗਈ ਸੋ ਉਸ ਫਿਲਮ ਨੇ ਮੈਨੂੰ ਇੰਨਾ ਬੂਸਟ ਅਪ ਕੀਤਾ ਜਦੋਂ ਉਹ ਫਿਲਮ ਆਈ ਕਿਉਂਕਿ ਇਹ ਮੋਟੀਵੇਸ਼ਨਲ ਫਿਲਮ ਆ ਬੇਸਿਕਲੀ ਹੈਨਾ ਆਪਾਂ ਹਰ ਇੱਕ ਨੂੰ ਕਹਿੰਨੇ ਆਗੇ ਯਾਰ ਮਤਲਬ ਠੰਦੀ ਕਲਾ ਵਾਲੀ ਫਿਲਮ ਨਹੀਂ ਹੈਗੀ ਚੜ੍ਹਦੀ ਕਲਾ ਵਾਲੀ ਫਿਲਮ ਹਨਾ ਤੁਹਾਨੂੰ ਹੌਸਲਾ ਦਿੰਦੀ ਆ ਸੋ ਉਹ ਮੈਨੂੰ ਆਪਣੇ ਆਪ ਨੂੰ ਵੀ ਮਿਲਿਆ ਤੁਸੀਂ ਦੇਖ ਲਓ ਅਰਦਾਸ ਤੋਂ ਬਾਅਦ ਹੰਮਲ ਮੂਸ਼ਨ ਪਿਕਚਰ ਦੀ ਦੂਜੀ ਫਿਲਮ ਸੀਗੀ ਮੰਜੇ ਬਿਸਤਰੇ ਠੀਕ ਹੈ ਜੀ ਉਸ ਤੋਂ ਬਾਅਦ ਅਸੀਂ ਕੁਝ ਵੀ ਬਣਾਇਆ ਇੱਕ ਵਿੱਚ ਖਰਾਬ ਵੀ ਬਣਾਈ ਮਰ ਗਏ ਉਹ ਲੋਕੋ ਉਹ ਵੀ ਚੱਲ ਗਈ ਠੀਕ ਹੈ ਸਾਡਾ ਕੁਝ ਨਹੀਂ ਹਨਾ ਸੋ ਮੈਂ ਉਹ ਕਹਣਾ ਵੀ ਜਦੋਂ ਵਾਹਿਗੁਰੂ ਕਿਰਪਾ ਕਰਦਾ ਨਾ ਬਾਬਾ ਕਿਰਪਾ ਦਾ ਬਾਬਾ ਕਹਿੰਦਾ ਚੱਕ ਦੋ ਫੱਟੇ ਸੋ ਚੀਜ਼ਾਂ ਆਟੋਮੈਟਿਕਲੀ ਸੈੱਟ ਹੋ ਜਾਂਦੀਆਂ ਨੇ ਸੋ ਉਸ ਤੋਂ ਬਾਅਦ ਸਭ ਵਧੀਆ ਹੀ ਹੋਇਆ ਜੀ